ਮੁੰਡਾ ਕਿੱਥੇ ਆ?
Jalandhar ਦਾ ਨੰਬਰ ਤੁਸੀਂ ਦੇਖੋ ਚੰਗੀ ਤਰ੍ਹਾਂ। ਆਪਾਂ ਅੱਗੇ ਆਮ ਵੀਡੀਓ ਵੀ ਹੋਵੇ ਕੱਢ ਲਾਂਗੇ।
ਦੋਨੇ ਲਿਖ ਲੈਣੇ, ਦੋਨੋਂ ਲਿਖ ਲੈਣੇ।
ਹਾਂਜੀ ਸਰ, ਕੀ ਹੈਗਾ ਮਾਮਲਾ ਇਹ ਜਿਹੜਾ?
ਇਹ ਅਸੀਂ ਮੁੱਕ ਤੇ ਆਏ ਸੀਗੇ ਸੁਚੀ ਪਿੰਡ ਵਾਲੇ ਮੋੜ ਤੇ। ਉੱਥੇ ਦੋ ਤਿੰਨਾਂ ਮੁੰਡਿਆਂ ਦੇ ਨਾਲ ਦਸ ਬਾਰਾਂ ਮੁੰਡੇ ਲੜ ਕੇ ਗਏ ਆ ਤੇ ਜਿਨ੍ਹਾਂ ਦੇ ਵਿੱਚੋਂ ਦੋ ਇੱਥੇ ਐਡਮਿਟ ਆ ਤੇ ਇੱਕ ਦੀ ਡੈਥ ਹੋ ਚੁੱਕੀ ਹੈ।
ਸਰ, ਕੀ ਨਾਮ ਹੈ ਸਾਹਮਣੇ ਇਹਨਾਂ ਦੇ ਜੀ?
ਜਿਹੜਾ ਡੈਥ ਹੋਈ ਉਹਦਾ ਮਨਦੀਪ ਕੁਮਾਰ ਸਨ of Jairam ਹੈ।
ਹਾਂਜੀ।
ਤੇ ਦੂਜੇ ਦੋ ਉਹਦੇ ਭਰਾ ਆ ਜਿਹਨੇ ਇੰਜਰਡ ਹੋਏ ਆ।
ਤੇ ਸਰ, ਉਹ ਬੰਦੇ ਕੌਣ ਸੀਗੇ ਜਿਨ
ਮੁਕੇਸ਼ ਕੁਮਾਰ ਤੇ ਪਵਨ ਕੁਮਾਰ।
ਸਰ, ਕਿਵੇਂ ਕਿ ਮਾ- ਲੜਾਈ ਹੋਈ ਕਿਤੇ ਕੋਈ ਪੁਰਾਣਾ ਮੰਗ ਇਹਨਾਂ ਦਾ ਹੈਗਾ ਕੋਈ ਜਾਂ?
ਇੱਕ ਮੁੰਡੇ ਦਾ ਨਾਂ ਪ੍ਰਿੰਸ ਪਤਾ ਲੱਗਾ ਆ, ਬਾਕੀਆਂ ਬਾਰੇ ਹਾਲੇ ਕੋਈ ਪਤਾ ਨਹੀਂ ਲੱਗਾ।
ਇਹ ਕੋਈ ਪੁਰਾਣੀ ਰੰਜਿਸ਼ ਸਰ ਜਾਂ ਕਿ ਇਹ ਚੀਜ਼ ਨੂੰ ਲੈ ਕੇ ਲੜਾਈ ਹੋਈ ਇਹਨਾਂ ਦੀ?
ਇਹ ਹਾਲੇ ਕੁਛ ਨਹੀਂ, ਇਹ ਜਦੋਂ ਗੱਲ ਸਾਹਮਣੇ ਆਊਗੀ ਉਹਦੇ ਬਾਰੇ ਤੁਹਾਨੂੰ ਦੱਸਿਆ ਜਾਊਗਾ।
ਇਹ ਜਿਹੜੇ ਤਿੰਨੋਂ ਜਣੇ ਹੈਗੇ, ਸਕੇ ਭਰਾ ਆ ਇਹ?
ਇਹ ਤਿੰਨੇ ਸਕੇ ਭਰਾ ਸੀ।
ਕੀ ਕੰਮ ਕਰਦੇ ਜੀ ਇਹ?
ਇਹਨਾਂ ਦੀ ਦੁਕਾਨ ਸੀ ਉੱਥੇ ਮੋੜ ਤੇ।
ਤੇ ਕੀ ਕਾਰਵਾਈ ਕਰ ਰਹੇ ਜੀ?
ਕਾਰਵਾਈ ਬਿਆਨ ਲਿਖ ਕੇ ਮੁਕੱਦਮਾ ਦਰਜ ਕਰਕੇ ਤਫਤੀਸ਼ ਅਮਲ ਵਿੱਚ ਲਿਆਂਦੀ ਜਾਊਗੀ।